ਸਾਈਂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬੜਾ ਪਿਆਰ ਸੀ ਉਹਦੇ ਨਾਲ, ਅਕਸਰ ਤੁਹਾਡੇ ਨਾਲ ਉੱਠਣੀ ਬਹਿਣੀ ਸੀ। ਉਹਨੇ ਤੁਹਾਡਾ ਜਿਹੜਾ ਅ, ਟੈ- ਉਹਦਾ ਟੈਟੂ ਸੀ ਤੁਹਾਡਾ, ਉਹਨੇ ਆਪਣੇ ਮੋਢੇ ਤੇ ਬਣਾਇਆ ਸੀਗਾ, ਪਰ ਚਲੇ ਜਾਣਾ ਉਹਦਾ।
ਬਹੁਤ ਪਿਆਰ ਕਰਦਾ ਸੀ ਜੀ, ਬਹੁਤ ਜ਼ਿਆਦਾ ਪਿਆਰ ਸੀ। ਔਰ ਜਿਹੜਾ ਅ, ਛਪਾਈ ਸੀ ਫੋਟੋ, ਔਰ ਉਹ ਤਾਂ ਮੈਨੂੰ ਆ ਕੇ ਦੱਸਿਆ ਹੀ ਸੀ, ਮੈਨੂੰ ਕਹਿੰਦਾ ਸੀ ਕਿ ਮੈਂ ਕੁਝ ਤੁਹਾਨੂੰ ਦੱਸਣਾ ਚਾਹੁੰਦਾ, ਕੋਈ ਸਰਪ੍ਰਾਈਜ਼ ਹੈ ਮੇਰੇ ਕੋਲ ਤੁਹਾਡੇ ਲਈ। ਤੇ ਉਦੋਂ ਆਇਆ ਸੀ, ਪਰ ਪਤਾ ਨਹੀਂ ਸੀ ਵੀ ਆਹ ਹੋਊਗਾ।
ਤੁਹਾਡੇ ਨਾਲ ਆਖਰੀ ਮੁਲਾਕਾਤ ਕਦੇ ਹੋਈ ਹੋਵੇ, ਤੁਹਾਡੇ ਨਾਲ ਕੋਈ ਦੁੱਖ ਦਾ ਸਾਂਝਾ ਕੀਤਾ ਹੋਵੇ ਨੇ ਰਾਣੇ ਨੇ?
ਅਸੀਂ ਮੈਰਿਜ ਨੂੰ ਹੀ ਆਏ ਸੀ ਜੀ। ਹਾਂਜੀ, ਮੈਰਿਜ ਨੂੰ ਹੀ ਆਏ ਸੀ ਜੀ। ਸੇ ਬਹੁਤ ਚਾਅ ਸੀ। ਮੈਨੂੰ ਪਹਿਲਾਂ ਕਹਿੰਦਾ ਸੀ ਕਿ ਜੀ ਕਿ ਤੁਸੀਂ ਅੱਗੇ ਵੀ ਜਾਣਾ ਬਰਾਤ 'ਚ। ਮੈਂ ਕਿਹਾ ਰਾਣੇ, ਤੇਰੇ ਵਰਗੇ ਹੋਰ ਵੀ ਬਹੁਤ ਪਿਆਰੇ ਐ, ਤੂੰ ਵੀ ਮੈਨੂੰ ਬਹੁਤ ਪਿਆਰਾ ਹੈ, ਹੋਰ ਵੀ ਤੇਰੇ ਵਰਗੇ ਨੇ, ਉਹਨਾਂ ਦੇ ਵੀ ਵਿਆਹਾਂ ਦੇ ਵਿੱਚ ਪ੍ਰੋਗਰਾਮ ਸੀ, ਹੋਰ ਵਿਆਹ ਸੀ ਜੀ।
ਕੋਈ ਵੀ ਸੁਣਿਆ ਕਿ ਤੁਸੀਂ ਕਿਹਾ ਸੀ ਕਿ ਇੱਕ ਮਹੀਨਾ ਤੋਂ ਘਰੋਂ ਨਿਕਲੀ ਨਾ, ਇਦਾਂ ਦੀ ਗੱਲ ਵੀ ਕੋਈ ਸੁਣੀ ਹੈ ਕਿ ਤੁਸੀਂ ਕਹੀ ਸੀ ਉਹਨੂੰ?
ਹਾਂਜੀ, ਔਰ ਮੈਂ ਜਦੋਂ ਵੀ ਉਹ ਰਾਣਾ ਦਰਬਾਰ ਆਉਂਦਾ ਸੀ, ਮੈਂ ਉਹਨੂੰ ਹਮੇਸ਼ਾ ਇੱਕੋ ਹੀ ਗੱਲ ਕਹਿੰਦਾ ਸੀ, ਸਾਰੇ ਨੌਜਵਾਨ ਜਿੰਨੇ ਵੀ ਆਉਂਦੇ ਨੇ, ਨੇਕੀ ਦੇ ਰਾਹ ਤੇ ਚੱਲੋ, ਬੁਰਾਈਆਂ ਦੇ ਰਾਹ ਤੋਂ ਹਮੇਸ਼ਾ ਦੂਰ ਰਹਿਣਾ, ਨੇਕੀ ਦੇ ਰਾਹ ਚੱਲੋ। ਸੋ ਰਾਣਾ ਅ, ਮੰਨਦਾ ਸੀ ਗੱਲਾਂ।
ਗਰਾਊਂਡ 'ਚੋਂ ਲਿਆ ਕੇ ਫੋਟੋ ਕਰਾਉਣ ਦੇ ਬਹਾਨੇ ਸ਼ੂਟ ਕੀਤਾ ਗਿਆ। ਉਸ ਤੋਂ ਵੱਡੀ ਉਸ ਤੋਂ ਵੱਡੀ ਜਿਹੜੀ ਅੱਗੇ ਗੱਲ ਸੀ ਕਿ ਪੱਚੀ ਲੱਖ ਦਾ ਉਹਦਾ ਜਿਹੜਾ ਕੁਝ ਕਹਿਣਾ ਸੀ, ਉਹ ਵੀ ਇਨਸਾਨੀਅਤ ਤੌਰ ਤੇ ਉਹ ਸਾਰਾ ਕੁਝ ਖੋਹ ਕੇ ਲੈ ਗਏ। ਇਹੋ ਜਿਹੀ ਇਨਸਾਨੀਅਤ ਲਈ ਕੀ ਕਹਿਣਾ?
ਇਹ ਸੰਸਕਾਰ ਤੇ ਆਏ ਆ, ਉਹਨਾਂ ਦੇ ਤਾਇਆ ਜੀ ਨੇ ਸਾਨੂੰ ਦੱਸਿਆ ਵੀ ਕੋਈ ਬਾਣਾ ਪਾਇਆ ਹੋਇਆ ਸੀ, ਕੋਈ ਸਿੰਘ ਸੀ ਜਿਹਨੇ ਰਿਵਾਲਵਰ ਲਿਆ ਜਾਂ ਉਹਨਾਂ ਦਾ ਕੜਾ ਲਿਆ ਜਾਂ ਚੈਨੀ ਲਈ ਆ, ਜੋ ਵੀ ਹੱਥਾਂ ਚੋਂ ਵੀ ਪੱਚੀ ਲੱਖ ਦਾ ਸੋਨਾ ਤਾਰਿਆ। ਉਹਦੇ ਵਿੱਚ ਮੈਂ ਇਹ ਗੱਲ ਆਪਣੇ ਮਨਿਓ ਆਪਣੇ ਮਨਿਓ ਪਰਸਨਲੀ ਆਪਣੇ ਮਨਿਓ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਵੀ ਬਾਣੇ ਵਾਲੇ ਸਿੰਘ ਕੋਲੋਂ ਹੈ, ਚਾਹੇ ਤਾਂ ਪਰਿਵਾਰ ਨੂੰ ਪਹੁੰਚਾ ਦੇਣ ਤੇ ਚਾਹੇ ਗੁਪਤ ਤੌਰ ਤੇ ਕਿਸੇ ਕੋਈ ਆਪਣਾ ਗਾਂਹ ਬੰਦਾ ਦੇਖ ਕੇ ਦੇ ਦੇਣਾ, ਕਿਉਂ ਇਹਦੇ ਵਿੱਚ ਬਾਣਾ ਵੀ ਇੱਕ ਬਦਨਾਮ ਹੋ ਰਿਹਾ। ਹੁਣ ਅਸੀਂ ਜਦੋਂ ਆਏ ਆ, ਮੇਰੇ ਵੀ ਬਾਣਾ ਪਾਇਆ, ਮੈਨੂੰ ਖੁਦ ਨੂੰ ਸ਼ਰਮ ਆ ਰਹੀ ਹੈ ਵੀ ਮੇਰੇ ਹੀ ਭਰਾ ਨੇ ਨਾ।